ਆ ਜਿਹੜੀ ਤੁਸੀਂ ਪਿੱਛੇ ਸ਼ਾਨਦਾਰ ਬਿਲਡਿੰਗ ਦੇਖ ਰਹੇ ਹੋ ਮੇਰੇ, ਬਿਲਕੁਲ ਨ- ਨਵੇਂ ਬਣੀ ਹੋਈ ਹੈ। ਇਹ ਕੋਈ ਮਲਟੀਨੈਸ਼ਨਲ ਕੰਪਨੀ ਦੀ, ਕੋਈ ਕਾਰਪੋਰੇਟ ਦੀ ਬਿਲਡਿੰਗ ਨਹੀਂ ਹੈ। ਇਹ ਸਾਡਾ ਮਾਡਲ ਹੈ। ਪੰਜਾਬ ਸਰਕਾਰ ਦੇ ਸਰਕਾਰੀ ਸਕੂਲ ਲਈ ਇਹ ਬਿਲਡਿੰਗ ਬਣਾਈ ਹੈ। ਮੈਂ ਜਦੋਂ ਮੁੱਖ ਮੰਤਰੀ ਸੀ ਤਾਂ ਇਸ ਦਾ ਨੀਂਹ ਪੱਥਰ ਰੱਖ ਕੇ ਦਸ ਬਾਰਾਂ ਕਰੋੜ ਰੁਪਈਆ ਇਸ ਬਿਲਡਿੰਗ ਤੇ ਲੱਗਿਆ। ਲੇਕਿਨ ਮੰਦਭਾਗੀ ਗੱਲ ਇਹ ਹੈ ਕਿ ਆ ਜਿਹੜੀ ਸਿੱਖਿਆ ਕ੍ਰਾਂਤੀ ਵਾਲਿਆਂ ਦੀ ਸਰਕਾਰ ਆ ਗਈ, ਇਸ ਨੇ ਇਸ ਨੂੰ ਖੰਡਰ ਬਣਾਉਣ ਵਾਸਤੇ ਛੱਡਿਆ ਹੋਇਆ ਹੈ ਤੇ ਇੱਥੇ ਢਾਈ ਸਾਲ ਤੋਂ ਇਹ ਬਿਲਡਿੰਗ ਤਿਆਰ ਪਈ ਹੈ, ਬੱਚਿਆਂ ਨੂੰ ਲੈ ਕੇ ਨਹੀਂ ਆ ਰਹੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਸੋਦੀਆ ਹੋਰਾਂ ਨੂੰ ਲੈ ਕੇ ਆਉਂਦੇ ਕਿ ਦਿੱਲੀ ਦਾ ਮਾਡਲ ਹੈ, ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੈ, ਅਸਲੀ ਸਿੱਖਿਆ ਕ੍ਰਾਂਤੀ ਇਹ ਹੈ। ਇਹਨਾਂ ਨੇ ਤਾਂ ਲਿਪਾ ਪੋਚੀ ਕਰਕੇ ਸਾਡੇ ਹੀ ਪੁਰਾਣੇ ਸਰਕਾਰਾਂ ਦੇ ਬਣੇ ਹੋਏ ਸਕੂਲਾਂ ਤੇ ਸਕੂਲ ਆਫ ਐਮੀਨੈਂਸ ਲਿਖ ਕੇ ਬੋਰਡ ਲਾ ਕੇ ਕਹਿਤਾ ਸਿੱਖਿਆ ਕ੍ਰਾਂਤੀ ਆ ਗਈ। ਇਹ ਸਿੱਖਿਆ ਕ੍ਰਾਂਤੀ ਨਹੀਂ ਹੈ। ਸਿੱਖਿਆ ਕ੍ਰਾਂਤੀ ਇਹ ਹੈ ਕਿ ਸਰਕਾਰੀ ਸਕੂਲਾਂ ਦੀ ਇਦਾਂ ਦੀਆਂ ਸ਼ਾਨਦਾਰ ਬਿਲਡਿੰਗਾਂ ਹੋਣ। ਮੈਂ ਇੱਕ ਯੂਨੀਵਰਸਿਟੀ ਬਣਾ ਰਿਹਾ ਸੀ ਆਪਣੇ ਹਲਕੇ 'ਚ, ਉਹ ਵੀ ਇਹਨਾਂ ਨੇ ਰੋਕੀ ਹੋਈ ਹੈ। ਦੋ ਆਈਟੀਆਈ ਕਾਲਜ ਬਣਾ ਰਿਹਾ ਸੀ, ਉਹ ਵੀ ਇਹਨਾਂ ਨੇ ਰੋਕੇ ਹੋਏ ਹੈ। ਆਹ ਸਕੂਲ ਬਣ ਰਿਹਾ ਸੀ, ਬਣ ਕੇ ਤਿਆਰ ਹੋ ਗਿਆ ਵਾ, ਇਹਦੇ ਵਿੱਚ ਢਾਈ ਸਾਲ ਤੋਂ ਇਹ ਬੱਚੇ ਨਹੀਂ ਲੈ ਕੇ ਆ ਰਹੇ। ਸੋ ਸਾਡਾ ਮਾਡਲ ਹੈ ਜਿਹੜਾ, ਉਹ ਸਰਕਾਰੀ ਸਕੂਲਾਂ ਦਾ ਇਹ ਹੈ ਕਿ ਇਹ ਸਕੂਲ ਦੀ ਜਿਹੜੀ ਅਸਲੀ ਬਿਲਡਿੰਗ ਹੈ ਜਿੱਥੇ ਬੱਚੇ ਪੜ੍ਹਦੇ ਹੈ, ਦੋ ਹਜ਼ਾਰ ਤੋਂ ਜ਼ਿਆਦਾ ਬੱਚੇ ਉੱਥੇ ਪੜ੍ਹ ਰਹੇ। ਡਬਲ ਸ਼ਿਫਟ ਦੇ ਵਿੱਚ ਸਕੂਲ ਚੱਲਦਾ ਕਿਉਂਕਿ ਬਿਲਡਿੰਗ ਦੀ ਘਾਟ ਹੈ, ਉਹਦੇ ਵਾਸਤੇ ਇਹ ਬਿਲਡਿੰਗ ਤਿਆਰ ਕੀਤੀ ਸੀ। ਇੰਗਲਿਸ਼ ਮੀਡੀਅਮ ਹੈ ਉਹਦਾ ਤੇ ਇੱਥੋਂ ਬੱਚੇ ਤਿਆਰ ਹੋ ਕੇ ਬੜੇ ਅੱਛੀਆਂ ਯੂਨੀਵਰਸਿਟੀਆਂ ਜਾਂਦੇ ਆ। ਸਿਫਾਰਿਸ਼ ਦੇ ਨਾਲ ਇੱਥੇ ਐਡਮਿਸ਼ਨ ਮਿਲਦੀ, ਅੱਸੀ ਟੀਚਰ ਹੈ। ਸੋ ਸਾਡੇ ਜਿਹੜਾ ਮਾਡਲ ਅਸੀਂ ਬਣਾਇਆ ਉਹ ਇਹ ਹੈ ਜਿਹਨੂੰ ਕਿ ਇਹ ਸਰਕਾਰ ਸਿਰਫ ਜਿੱਦ ਦੇ ਵਿੱਚ ਇਗਨੋਰ ਕਰ ਰਹੀ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਸਾਡੇ ਨਾਲ, ਮੇਰੇ ਨਾਲ ਜਿੱਦ ਹੋ ਸਕਦੀ, ਤੁਹਾਡੀ ਕਾਂਗਰਸ ਪਾਰਟੀ ਨਾਲ ਜਿੱਦ ਹੋ ਸਕਦੀ, ਲੇਕਿਨ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਦੋ ਹਜ਼ਾਰ ਤੋਂ ਵੱਧ ਇਸ ਸਕੂਲ ਵਿੱਚ ਪੜ੍ਹ ਰਹੇ, ਉਹਨਾਂ ਦਾ ਕਿਆ ਕਸੂਰ ਹੈ ਕਿ ਉਹਨਾਂ ਨੂੰ ਇਹ ਸ਼ਾਨਦਾਰ ਬਿਲਡਿੰਗ ਦੇ ਵਿੱਚ ਤੇ ਨਾਲ ਸ਼ਾਨਦਾਰ ਜਿਹੜੇ ਪਿੱਛੇ ਦੇ ਗਰਾਊਂਡ ਹੈ, ਜਿਹਨੂੰ ਕਿ ਤੁਸੀਂ ਅੱਜ ਖੰਡਰ ਬਣਾਇਆ ਹੋਇਆ, ਉਹਨਾਂ ਵਿੱਚ ਕਿਉਂ ਨਹੀਂ ਲੈ ਕੇ ਆ ਰਹੇ? ਸੋ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਝੂਠ ਦਾ ਪਲੰਦਾ ਇਹ ਖੜਾ ਕਰ ਰਹੇ, ਇਹ ਕੋਈ ਸਰਕਾਰੀ ਕ੍ਰਾਂਤੀ ਨਹੀਂ ਹੈ। ਸਰ- ਸਰਕਾਰ ਇਹ ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈ। ਸਿੱਖਿਆ ਕ੍ਰਾਂਤੀ ਉਹ ਹੈ ਜਿਹੜੀ ਮੈਂ ਤਿੰਨ ਮਹੀਨਿਆਂ 'ਚ ਸ਼ੁਰੂ ਕੀਤੀ। ਯੂਨੀਵਰਸਿਟੀਆਂ ਬਣਾਉਣਾ, ਆਈਟੀਆਈ ਕਾਲਜ ਬਣਾਉਣਾ, ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ੍ਹਣਾ ਤੇ ਮਾਡਲ ਸਕੂਲ ਖੋਲ੍ਹਣਾ ਜਿੱਥੇ ਇੰਗਲਿਸ਼ ਦੇ ਵਿੱਚ ਪੜ੍ਹਾਈ ਹੋ ਕੇ ਬੱਚੇ ਦੂਸਰਿਆਂ ਦੇ ਹਾਣੀ ਬਣ ਸਕਣ।
ਹਾਂਜੀ।
ਆ ਜਿਹੜੇ ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਰੌਲਾ ਪਾਈ ਜਾਂਦੇ ਆ ਕਿ ਸਾਡਾ ਦਿੱਲੀ ਮਾਡਲ ਹੈ, ਬਾਹਰ ਟੀਚਰ ਭੇਜਦੇ ਹਾਂ ਅਸੀਂ, ਆਹ ਅਸਲੀ ਮਾਡਲ ਹੈ।
ਸਾਡੇ ਸਕੂਲ ਜਿਹੜਾ ਮੈਂ ਖੋਲ੍ਹਿਆ ਸੀ, ਉਹਦੇ 'ਚ ਦੋ ਹਜ਼ਾਰ ਤੋਂ ਵੱਧ ਬੱਚੇ ਪੜ੍ਹਦੇ ਅੱਜ। ਸਾਡੇ ਆਈਟੀਆਈਆਂ ਦੋ ਕਾਲਜ, ਉਹ ਵੀ ਮੈਂ ਤੁਹਾਨੂੰ ਦਿਖਾਣੇ, ਉਸ ਤਰ੍ਹਾਂ ਵੀ ਇੱਥੇ ਖੰਡਰ ਬਣਾਏ ਪਏ ਆ। ਚਮਕੌਰ ਸਾਹਿਬ ਦੇ ਵਿੱਚ ਸਕਿੱਲ ਯੂਨੀਵਰਸਿਟੀ ਖੰਡਰ ਬਣੀ ਪਈ ਹੈ, ਇਹ ਚਲਾ ਨਹੀਂ ਰਹੇ। ਸੋ ਅਸਲੀ ਮਾਡਲ ਪਰ ਆਓ ਪੰਜਾਬ ਦੇ ਪਰ, ਜਿੱਥੇ ਬੱਚੇ ਇੰਗਲਿਸ਼ ਮੀਡੀਅਮ ਦੇ ਵਿੱਚ ਇੱਕ ਇੱਕ ਸਕੂਲ ਦੇ ਵਿੱਚ ਦੋ ਹਜ਼ਾਰ ਸਾਡੇ ਬੱਚੇ ਪੜ੍ਹ ਰਹੇ ਤੇ ਇੰਨੀਆਂ ਸ਼ਾਨਦਾਰ ਬਿਲਡਿੰਗਾਂ ਅਸੀਂ ਤਿਆਰ ਕੀਤੀਆਂ, ਤੁਸੀਂ ਉਹਨਾਂ ਨੂੰ ਖੰਡਰ ਬਣਾਈ ਜਾਂਦੇ ਹੋ ਤੇ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ? ਮੇਰੇ ਨਾਲ ਤੁਹਾਡਾ ਵਿਰੋਧ ਹੋ ਸਕਦਾ ਹੈ, ਤੁਹਾਡਾ ਵਿਰੋਧ ਹੋ ਸਕਦਾ ਹੈ ਕਾਂਗਰਸ ਪਾਰਟੀ ਨਾਲ, ਲੇਕਿਨ ਜਿਹੜੇ ਦੋ ਢਾਈ ਹਜ਼ਾਰ ਬੱਚੇ ਨੇ ਇੱਥੇ ਪੜ੍ਹਨਾ, ਤੁਹਾਡਾ ਉਹਦੇ ਨਾਲ ਕਿਆ ਵਿਰੋਧ ਹੈ? ਕਿਉਂ ਗਰੀਬਾਂ ਦੇ ਬੱਚਿਆਂ ਨੂੰ ਤੁਸੀਂ ਇੰਨੀ ਵਧੀਆ ਬਿਲਡਿੰਗ ਤੇ ਇੰਨੇ ਵਧੀਆ ਸਕੂਲ ਦੇ ਵਿੱਚੋਂ ਵਾਂਝੇ ਰੱਖਿਆ ਹੋਇਆ? ਉੱਲੂ ਉਜਾੜਾਂ 'ਚ ਨਹੀਂ ਬੋਲਦੇ, ਜਦੋਂ ਸਰਕਾਰਾਂ ਗਲਤ ਫੈਸਲੇ ਲੈਂਦੀਆਂ ਤਾਂ ਉੱਲੂ ਬੋਲਦੇ, ਉਜਾੜ ਪੈਂਦੇ ਆ। ਆਹ ਜਿਹੜਾ ਉਜਾੜ ਪੈ ਰਿਹਾ, ਇਹਦੇ ਚਾਰੇ ਪਾਸੇ ਤੁਸੀਂ ਚਾਰ ਦੀਵਾਰੀ ਦੇਖ ਰਹੇ ਹੋ। ਅਸਲ ਦੇ ਵਿੱਚ ਜੇ ਤੁਸੀਂ ਇਸ ਪਾਸੇ ਨੂੰ ਦੇਖੋਗੇ ਤਾਂ ਇੱਕ ਸ਼ਾਨਦਾਰ ਬਿਲਡਿੰਗ ਖਰੜ ਦੇ ਵਿੱਚ ਤੇ ਚਮਕੌਰ ਸਾਹਿਬ ਹਲਕੇ ਲਈ ਸਾਂਝੇ ਤੌਰ ਤੇ ਸਾਡੀ ਪਿਛਲੀ ਸਰਕਾਰ, ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਮੈਂ ਇਸ ਨੂੰ ਬਣਾਉਣਾ ਸ਼ੁਰੂ ਕੀਤਾ ਸੀ। ਇਹ ਖਰੜ ਵਾਸਤੇ ਜਿਹੜਾ ਪਹਿਲਾਂ ਦੋ ਹਜ਼ਾਰ ਚਾਰ ਤੋਂ ਚੱਲ ਰਿਹਾ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ, ਉਸ ਦੀ ਬਿਲਡਿੰਗ ਤੇ ਆਹ ਗਰਾਊਂਡ ਤਿਆਰ ਕੀਤੇ ਸੀ। ਮੈਂ ਇਸ ਦਾ ਨੀਂਹ ਪੱਥਰ ਰੱਖਿਆ। ਸਰਦਾਰ ਬੀਰ ਦਵਿੰਦਰ ਸਿੰਘ ਤੇ ਕੈਪਟਨ ਸਾਹਿਬ ਨੇ ਦੋ ਹਜ਼ਾਰ ਚਾਰ ਚ ਵੈਸੇ ਸਕੂਲ ਬਣਾਇਆ ਸੀ, ਪਰ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਮੈਂ ਉਹਦੇ ਵਾਸਤੇ ਅੱਠ ਏਕੜ ਪਿੰਡ ਤੋਂ ਜ਼ਮੀਨ ਲੈ ਕੇ ਇਹ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ। ਇਹ ਇੱਕ ਬਹੁਤ ਹੀ ਸ਼ਾਨਦਾਰ, ਬਹੁਤ ਵੱਡੀ ਬਿਲਡਿੰਗ ਲਗਭਗ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਖਰੜ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਬਣਨੀ ਸ਼ੁਰੂ ਹੋਈ ਹੈ ਤੇ ਢਾਈ ਸਾਲ ਤੋਂ ਇਹ ਬਣੀ ਪਈ ਹੈ। ਪਰ ਇਹ ਸਰਕਾਰ ਨੇ ਸਿਰਫ ਇਸ ਨੂੰ ਇਸ ਕਰਕੇ ਉਜਾੜ ਬਣਾਤਾ ਕਿ ਇਹ ਤਾਂ ਜੀ ਚੰਨੀ ਨੇ ਸਕੂਲ ਦੀ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਸੀ। ਮੈਂ ਤੁਹਾਨੂੰ ਖਰੜ ਦਾ ਸਕੂਲ ਪਹਿਲਾਂ ਦਿਖਾਇਆ ਹੈ। ਉਹ ਸਕੂਲ ਵਿੱਚ ਦੋ ਹਜ਼ਾਰ ਤੋਂ ਵੱਧ ਬੱਚੇ ਪੜ੍ਹਦੇ ਆ ਜਿਹੜੇ ਕਿ ਇੱਥੇ ਪੜ੍ਹਨ ਆਉਣਾ ਉਹਨਾਂ ਨੇ। ਇਹ ਐਡੇ ਵੱਡੇ ਗਰਾਊਂਡ ਉਹਨਾਂ ਵਾਸਤੇ ਹੋਣੇ, ਉੱਥੇ ਬਹੁਤ ਤੰਗ ਜਗ੍ਹਾ ਵਿੱਚ ਡਬਲ ਸ਼ਿਫਟ ਵਿੱਚ ਸਕੂਲ ਚੱਲ ਰਿਹਾ, ਉਹਦੇ ਵਾਸਤੇ ਇਹ ਬਿਲਡਿੰਗ ਬਣਾਈ ਸੀ। ਲੇਕਿਨ ਇਹ ਜਿਹੜੇ ਸਿੱਖਿਆ ਕ੍ਰਾਂਤੀ ਵਾਲੇ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਜਿੱਦਬਾਜ਼ੀ ਦੇ ਵਿੱਚ ਇਸ ਸ਼ਾਨਦਾਰ ਬਿਲਡਿੰਗ ਨੂੰ ਬੱਚਿਆਂ ਤੋਂ ਵਾਂਝੇ ਰੱਖਿਆ ਹੋਇਆ ਹੈ। ਬਿਲਡਿੰਗ ਤਿਆਰ ਹੈ, ਢਾਈ ਸਾਲ ਹੋ ਗਏ, ਬਲਕਿ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਮੈਂ ਇਹਨੂੰ ਸ਼ੁਰੂ ਕੀਤਾ ਸੀ, ਇੱਕ ਸਾਲ ਦੇ ਵਿੱਚ ਇਹ ਬਿਲਡਿੰਗ ਬਣ ਗਈ ਸੀ। ਹੁਣ ਅੱਜ ਤੱਕ ਇਹਨਾਂ ਨੇ ਇਹ ਸਕੂਲ ਦੇ ਵਿੱਚ ਲੈ ਕੇ ਨਹੀਂ ਆਂਦਾ। ਇਹ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੇ ਅਸਲ ਵਿੱਚ ਇਹ ਸਿੱਖਿਆ ਕ੍ਰਾਂਤੀ ਦਾ ਨਹੀਂ, ਇਹ ਸਾਡਾ ਆਪਣਾ ਮਾਡਲ ਹੈ। ਜਦੋਂ ਮੈਂ ਮਾਡਲ ਸਕੂਲ ਖਰੜ ਦੇ ਵਿੱਚ ਸ਼ੁਰੂ ਕੀਤਾ, ਅੱਜ ਵੀ ਇਸ ਸਕੂਲ ਦੇ ਵਿੱਚ ਜਿੱਥੇ ਚੱਲ ਰਿਹਾ ਹੈ, ਸਿਫਾਰਸ਼ ਦੇ ਨਾਲ ਐਡਮਿਸ਼ਨ ਮਿਲਦੀ ਹੈ। ਇਸ ਟਾਈਮ ਦੋ ਹਜ਼ਾਰ ਤੋਂ ਵੱਧ ਬੱਚਾ ਉੱਥੇ ਪੜ੍ਹ ਰਿਹਾ ਹੈ ਤੇ ਇੰਗਲਿਸ਼ ਮੀਡੀਅਮ ਹੈ। ਪੰਜਾਬ ਦਾ ਇਹ ਇੱਕੋ ਇੱਕ ਸਕੂਲ ਹੈ ਜਿਹੜਾ ਕਿ ਅਸੀਂ ਖੋਲ੍ਹਿਆ ਸੀ, ਜਿਹਦੇ ਵਿੱਚ ਇੰਗਲਿਸ਼ ਮੀਡੀਅਮ ਦੇ ਨਾਲ ਦੋ ਹਜ਼ਾਰ ਤੋਂ ਵੱਧ ਬੱਚਾ ਇੱਕੋ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਰਿਹਾ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਮੇਰੇ ਨਾਲ ਬੈਰ ਹੋ ਸਕਦਾ, ਕਾਂਗਰਸ ਨਾਲ ਬੈਰ ਹੋ ਸਕਦਾ, ਬੱਚਿਆਂ ਦੇ ਨਾਲ ਕਿਆ ਬੈਰ ਹੈ? ਤੁਸੀਂ ਇਹ ਸ਼ਾਨਦਾਰ ਬਿਲਡਿੰਗ ਤੇ ਸ਼ਾਨਦਾਰ ਗਰਾਊਂਡ ਬੱਚਿਆਂ ਨੂੰ ਦਿਓ। ਆ ਜਿਹੜੇ ਇੱਥੇ ਖੰਡਰ ਤੁਸੀਂ ਬਣਾਉਣੇ ਸ਼ੁਰੂ ਕਰਤੇ, ਝੁੰਡ ਉੱਗੇ ਆਏ ਆ, ਕਿੱਕਰਾਂ ਉੱਗੇ ਆਈਆਂ, ਇਹਨਾਂ ਨੂੰ ਸਾਫ਼ ਕਰਕੇ ਬੱਚਿਆਂ ਦਾ ਗਰਾਊਂਡ ਜਿਹੜਾ ਅਸੀਂ ਬਣਾਇਆ ਤੇ ਜਿਹੜੀ ਆ ਸ਼ਾਨਦਾਰ ਬਿਲਡਿੰਗ ਬਣਾਈ ਹੈ, ਉਹਦੇ 'ਚ ਬੱਚਿਆਂ ਨੂੰ ਭੇਜੋ। ਇਹੀ ਮੇਰੀ ਸਰਕਾਰ ਨੂੰ ਬੇਨਤੀ ਹੈ। ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਸਰਕਾਰੀ ਸਕੂਲ ਦੀਆਂ ਬਿਲਡਿੰਗਾਂ ਚਾਹੀਦੀਆਂ, ਜਿਹੜਾ ਕਿ ਅਸੀਂ ਸ਼ੁਰੂ ਕੀਤਾ ਸੀ, ਇਹ ਸਰਕਾਰ ਨੇ ਕੰਮ ਰੋਕਿਆ ਹੋਇਆ। ਇਹ ਸ਼ਾਨਦਾਰ ਬਿਲਡਿੰਗ ਜਿਹੜੀ ਬਣੀ ਹੈ, ਇਹਦੇ 'ਚ ਉੱਲੂ ਔਰ ਕਬੂਤਰ ਬੋਲਦੇ ਆ। ਇਹ ਉੱਲੂ ਤੇ ਕਬੂਤਰ ਜਿੱਥੇ ਉਜਾੜ ਹੁੰਦਾ ਉੱਥੇ ਨਹੀਂ ਬੋਲਦੇ। ਜਦੋਂ ਸਰਕਾਰਾਂ ਗਲਤ ਫੈਸਲੇ ਕਰਦੀਆਂ, ਆਪਣੀ ਮਾੜੀ ਨੀਤ ਦੇ ਨਾਲ ਨੁਕਸਾਨ ਕਰਦੀਆਂ ਸੂਬੇ ਦਾ, ਤਾਂ ਇਸ ਤਰ੍ਹਾਂ ਆ ਕੇ ਬਹੁਤੀਆਂ ਬੜੀਆਂ ਬਿਲਡਿੰਗਾਂ ਦੇ ਵਿੱਚ ਉੱਲੂ ਤੇ ਕਬੂਤਰ ਬੋਲਣ ਲੱਗ ਜਾਂਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਸਾਡਾ ਮਾਡਲ ਹੈ, ਜਿਹੜਾ ਮੈਂ ਤਿੰਨ ਮਹੀਨੇ ਸਰਕਾਰ ਜਦ ਚਲਾਈ ਹੈ ਤਾਂ ਇੰਨੀ ਸ਼ਾਨਦਾਰ ਬਿਲਡਿੰਗਾਂ ਦੇ ਵਿੱਚ ਸਰਕਾਰੀ ਕਾਲਜ ਤੇ ਸਰਕਾਰੀ ਸਕੂਲ ਚਲਾਉਣੇ ਤੇ ਸਰਕਾਰੀ ਯੂਨੀਵਰਸਿਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਇਹ ਅੱਗੇ ਚੱਲਣਾ। ਜਦੋਂ ਵੀ ਕਾਂਗਰਸ ਪਾਰਟੀ ਦੀ ਦੁਬਾਰੇ ਸਰਕਾਰ ਆਈ ਆ, ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ, ਤੁਹਾਡੇ ਹੱਥ ਵਿੱਚ ਹੈ, ਤਾਂ ਅਸੀਂ ਇਹ ਜਿਹੜੇ ਕਾਲਜ ਹੈ ਫਿਰ ਆਬਾਦ ਕਰਨੇ ਆ। ਇਹ ਸਾਰੀਆਂ ਜਿਹੜੀਆਂ ਬਹੁਤ ਸ਼ਾਨਦਾਰ ਬਿਲਡਿੰਗਾਂ ਮੈਂ ਬਣਾਉਣੀਆਂ ਸ਼ੁਰੂ ਕੀਤੀਆਂ, ਖੇਡ ground, auditorium, I T I, skill university, school the model school ਦੀ ਸ਼ਾਨਦਾਰ ਬਿਲਡਿੰਗ, ਇਹ ਸਾਰੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਆਉਣ ਵਾਲੇ ਡੇਢ ਸਾਲ ਤੋਂ ਬਾਅਦ ਇਹ ਫਿਰ ਆਬਾਦ ਹੋਣੀਆਂ। ਤੇ ਪੰਜਾਬ ਦੀ ਜਿਹੜੀ ਐਜੂਕੇਸ਼ਨ ਹੈ, ਅਸਲੀ ਮਾਡਲ ਹੈ ਜਿਹੜਾ ਸਾਡਾ ਪੰਜਾਬੀ ਮਾਡਲ ਹੈ, ਜਿਹੜਾ ਅਸੀਂ ਪੰਜਾਬੀਆਂ ਨੇ ਦਿੱਤਾ ਹੈ। ਅਸੀਂ ਸਿਸੋਦੀਆ ਦੇ ਮਾਡਲ ਜਿਹੜਾ ਕਿ ਸਿਰਫ ਕੂਚੀ ਮਾਰ ਕੇ ਇੱਕ ਸਕੂਲ ਦਾ ਨਾਮ ਲਿਖ ਦਿੰਦੇ ਆ ਜਾਂ ਕਾਲਜ ਦਾ, ਕਰਦੇ ਕਰਾਉਂਦੇ ਕੁਛ ਨਹੀਂ। ਅਸੀਂ ਉਸ ਨੂੰ ਕੱਟ ਕੇ ਤੁਹਾਨੂੰ ਅਸਲੀ ਮਾਡਲ ਦਿਖਾ ਰਹੇ ਜਿਹੜਾ ਪੰਜਾਬ ਦਾ ਬਣ ਰਿਹਾ, ਜਿਹਦੇ ਵਿੱਚ ਇੰਨੀਆਂ ਸ਼ਾਨਦਾਰ ਬਿਲਡਿੰਗਾਂ ਦੇ ਵਿੱਚ ਇੰਨੇ ਸ਼ਾਨਦਾਰ ਖੇਡ ਮੈਦਾਨਾਂ ਦੇ ਵਿੱਚ, ਆਡੀਟੋਰੀਅਮ ਦੇ ਵਿੱਚ ਪੰਜਾਬ ਦੇ ਸਾਡੇ ਆਮ ਘਰਾਂ ਦੇ, ਗਰੀਬ ਘਰਾਂ ਦੇ, ਮਿਡਲ ਕਲਾਸ ਦੇ ਬੱਚੇ ਪੜ੍ਹਨਗੇ। ਜਿਹੜੀਆਂ ਮੈਂ ਆਪਣੇ ਜਦੋਂ ਮੈਂ ਮੁੱਖ ਮੰਤਰੀ ਸੀ ਬਿਲਡਿੰਗਾਂ ਬਣਾਉਣੀਆਂ ਸ਼ੁਰੂ ਕੀਤੀਆਂ, ਆਡੀਟੋਰੀਅਮ, ਖੇਡ ਮੈਦਾਨ, I T I college, school, ਯੂਨੀਵਰਸਿਟੀਆਂ, ਇਹ ਅਸੀਂ ਹਰ ਹਲਕੇ ਨੂੰ ਦੇਣੀਆਂ ਜਦੋਂ ਫਿਰ ਟਾਈਮ ਕਾਂਗਰਸ ਪਾਰਟੀ ਦਾ ਆਇਆ। ਸੋ ਮੈਂ ਅੱਜ ਵੀ ਮਤ ਦੇਣਾ ਚਾਹੁੰਦਾ ਕਿ ਆ ਦਿੱਲੀ ਦੀ ਕੂਚੀ ਮਾਰਨੇ ਵਾਲੀ ਜਿਹੜੀ ਕ੍ਰਾਂਤੀ ਹੈ, ਇਹਨੂੰ ਛੱਡ ਕੇ ਅਸਲੀ ਕ੍ਰਾਂਤੀ ਵਿੱਚ ਆਓ, ਜਿਹੜਾ ਅਸੀਂ ਮਾਡਲ ਦਿੱਤਾ ਹੈ ਤੇ ਸ਼ਾਨਦਾਰ ਬਿਲਡਿੰਗਾਂ ਦੇ ਵਿੱਚ ਬੱਚਿਆਂ ਨੂੰ ਸ਼ਾਨਦਾਰ ਤੇ ਵਧੀਆ ਪੜ੍ਹਾਈ ਹੈ, ਜਿਹੜੀ ਕੁਆਲਿਟੀ ਐਜੂਕੇਸ਼ਨ ਹੈ, ਉਹ ਅਸੀਂ ਦੇਣੀ ਹੈ। ਇਹਦੇ ਵਿੱਚ ਆਹ ਟਾਈਲਾਂ ਤੇ ਪੱਥਰ ਪੂਰਾ ਲੱਗਿਆ ਹੋਇਆ ਹੈ,
ਟਾਇਲ ਟੂਲ ਸਭ ਲੱਗ ਫਿਰ ਕਨੈਕਸ਼ਨ ਦੇਣੇ ਰਹਿੰਦੇ ਸੀਗੇ।
ਪੂਰੇ ਬਾਥਰੂਮ ਤੱਕ ਤਿਆਰ ਹੋ ਗਏ। ਹੁਣ ਕਿਆ ਹੈ ਕਿ ਚੋਰੀਆਂ ਹੋ ਰਹੀਆਂ ਇੱਥੇ ਤੇ ਸਮਾਨ ਲੋਕ ਚੱਕ ਕੇ ਲਿਜਾਈ ਜਾ ਰਹੇ। ਇਹ ਕੋਈ ਛੋਟੀ ਬਿਲਡਿੰਗ ਨਹੀਂ ਹੈ, ਬਹੁਤ ਬੜੀ ਬਿਲਡਿੰਗ ਹੈ ਤੇ ਬਹੁਤ ਵੱਡੇ ਵੱਡੀਆਂ ਲੈਬਸ ਤੇ ਹਾਲ ਇਹਦੇ 'ਚ ਬਣ ਰਹੇ ਹੈ।
ਇੱਧਰ ਲੈਬ ਸਰ, ਇਹ ਇੱਧਰ ਨਾ ਨਾ ਇਹ ਲੈਬ ਇਹ ਦਿਖਾਉਂਦੇ ਨੇ ਇੱਕ ਲੈਬ ਇਹ ਲੈਬ
ਇੱਧਰ ਬਹੁਤ ਵੱਡੀ ਬਿਲਡਿੰਗ ਹੈ, ਉੱਪਰ ਤੁਸੀਂ ਦਿਖਾਓ ਨਾ ਮੈਂ ਤੁਹਾਨੂੰ।
ਉੱਤੇ ਤੇ ਮੈਂ ਕਹਿੰਦਾ ਸਾਰਾ
ਇਹ ਥੱਲੇ ਦੇਖੋ ਫਰਸ਼ ਤੱਕ ਲੱਗ ਚੁੱਕਿਆ, ਉਹਦੇ ਤੇ ਕਬੂਤਰਾਂ ਦੀਆਂ ਬਿੱਠਾਂ ਤੇ ਕਬੂਤਰ, ਇੱਥੇ ਬੱਕਰੀਆਂ ਭੇਡਾਂ ਆ ਜਾਂਦੀਆਂ। ਸ਼ਾਇਦ ਹੀ ਪੰਜਾਬ ਦੇ ਵਿੱਚ ਕੋਈ I T I the college ਐਡਾ ਵੱਡੀ ਬਿਲਡਿੰਗ ਹੋਏਗੀ ਜਿੱਡੀ ਅਸੀਂ ਤਿਆਰ ਕਰਕੇ ਇੱਥੇ ਸ਼ੁਰੂ ਕੀਤੀ ਹੈ।
ਕੰਪਲੀਟ ਦਾ ਜੀ ਉੱਪਰਲਾ ਪੋਰਸ਼ਨ ਦਾ ਸਾਰੀ ਟਾਈਲਿੰਗ ਤੋਂ।
ਇਹ ਦੇਖੋ ਸਾਰੀ ਟਾਇਲ ਥੱਲੇ ਲੱਗ ਚੁੱਕੀ ਹੈ। ਆ ਬੜੇ ਸ਼ਾਨਦਾਰ ਕਮਰੇ ਬਣੇ ਹੋਏ ਹੈ।
ਇਹ ਦੇਖੋ ਮੋਟਰਸਾਈਕਲ ਸਭ ਘੁੰਮਦੇ ਦੇਖੋ, ਇਹ ਹਾਲ ਹੋਇਆ।
ਇੱਥੇ ਨਸ਼ਈਆਂ ਵਾਸਤੇ ਆ ਸਾਰੀਆਂ ਲੈਬਸ, ਇਸ ਤੋਂ ਉੱਪਰ ਵੀ ਬਿਲਡਿੰਗ ਹੈ ਸ਼ਾਨਦਾਰ। ਸੋ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਯਾਰੋ ਤੁਹਾਨੂੰ ਤਕਲੀਫ ਕੀ ਹੈ? ਤੁਸੀਂ ਇੰਨੀਆਂ ਵਧੀਆ ਕਾਲਜ ਨੂੰ ਦੀ ਬਿਲਡਿੰਗ ਨੂੰ ਛੱਡ ਕੇ ਇੱਕ ਧਰਮਸ਼ਾਲਾ ਦੇ ਵਿੱਚ ਕਾਲਜ ਚਲਾ ਰਹੇ, ਸਿਰਫ ਇਸ ਕਰਕੇ ਕਿ ਇਹ ਚੰਨੀ ਨੇ ਬਣਾਈ, ਸਿਰਫ ਇਸ ਕਰਕੇ ਇਹ ਕਾਂਗਰਸ ਸਰਕਾਰ ਨੇ ਬਣਾਈ ਹੈ।
ਤੁਸੀਂ ਕਿਉਂ ਗਰੀਬ ਲੋਕਾਂ ਦੇ ਬੱਚਿਆਂ ਦਾ ਨੁਕਸਾਨ ਕਰ ਰਹੇ? ਤੁਹਾਨੂੰ ਸਿਸੋਦੀਆ ਮਾਡਲ ਅੱਛੇ ਲੱਗਦੇ, ਜਿਹੜਾ ਕਿ ਕਿਤੇ ਐਗਜ਼ਿਸਟ ਹੀ ਨਹੀਂ ਕਰਦਾ। ਉਹਦਾ ਮਾਡਲ ਇਹ ਹੈ ਕਿ ਕਾਲਜ ਦੇ ਮੂਹਰੇ ਕੂਚੀ ਮਾਰੋ, ਕਾਲਜ ਦਾ ਨਾਮ ਬਦਲ ਕੇ ਜਾਂ ਸਕੂਲ ਦਾ ਨਾਮ ਬਦਲ ਕੇ ਸਕੂਲ ਆਫ ਐਮੀਨੈਂਸ ਲਿਖ ਦਿਓ ਤੇ ਉਹ ਹੋ ਗਿਆ ਦਿੱਲੀ ਦਾ ਮਾਡਲ। ਤੁਹਾਨੂੰ ਆਹ ਮਾਡਲ ਪਸੰਦ ਨਹੀਂ ਆ ਰਹੇ, ਜਿਹੜੇ ਕਰੋੜਾਂ ਰੁਪਈਏ ਜ਼ਮੀਨ ਲੱਗ ਕੇ ਬਹੁਤ ਵਧੀਆ ਬਿਲਡਿੰਗਾਂ ਬਣੀਆਂ ਹੋਈਆਂ ਤੇ ਕਾਲਜ ਚੱਲਣੇ ਆ। ਇੱਥੇ ਧਰਮਸ਼ਾਲਾ ਦੇ ਵਿੱਚ ਚੱਲ ਰਿਹਾ ਕਾਲਜ। ਆਹ ਪਿੰਡ ਦੇ ਲੋਕ ਖੜ੍ਹੇ ਹੈ, ਸਰਪੰਚ ਖੜ੍ਹੇ ਹੈ, ਲੋਕ ਤੜਫ ਰਹੇ ਹੈ ਕਿ ਸਾਡੀ ਅੱਠ ਏਕੜ ਜ਼ਮੀਨ ਵੀ ਖਰਾਬ ਕਰਤੀ ਇਹਨਾਂ ਨੇ ਤੇ ਸਾਡਾ ਕਾਲਜ ਵੀ ਨਹੀਂ ਚੱਲਣ ਦੇ ਰਹੇ। ਮੈਂ ਅੱਜ ਖਰੜ ਦੇ ਸਕੂਲ ਆਫ ਐਮੀਨੈਂਸ ਖਰੜ, ਜਿਹੜਾ ਕਿ ਇਹ ਸਰਕਾਰ ਨੇ ਇਹਦਾ ਨਵਾਂ ਨਾਮ ਰੱਖਿਆ, ਅਸਲ ਦੇ ਵਿੱਚ ਉਹ ਪਿੱਛੇ ਦਾ ਅਸਲੀ ਨਾਮ ਲਿਖਿਆ ਵਾ ਹੈ ਸਰਕਾਰੀ model senior secondary smart school. ਇਹ ਜਦੋਂ ਮੈਂ ਇੱਥੇ ਪ੍ਰਧਾਨ ਸੀ ਮਿਊਨਿਸਪਲ ਕਮੇਟੀ ਖਰੜ ਦਾ, ਉਦੋਂ ਅਸੀਂ ਇੱਥੇ ਵੀਰ ਦਵਿੰਦਰ ਸਿੰਘ ਐਮ ਐਲ ਏ ਸੀ, ਕੈਪਟਨ ਸਾਹਿਬ ਮੁੱਖ ਮੰਤਰੀ ਸੀ, ਉਦੋਂ ਅਸੀਂ ਇਹ ਸਕੂਲ ਬਣਾਇਆ ਸੀ। ਇਹ ਪੰਜਾਬ ਦਾ ਪਹਿਲਾ ਸਰਕਾਰੀ ਸਕੂਲ ਹੈ ਜਿਹਦੇ ਵਿੱਚ ਦੋ ਹਜ਼ਾਰ ਤੋਂ ਵੱਧ ਬੱਚੇ ਪੜ੍ਹਦੇ ਹੈ। ਇਹ ਅਸਲੀ ਸਾਡਾ ਮਾਡਲ ਹੈ ਜਿਹੜਾ ਕਿ ਅਸੀਂ ਮੈਂ ਦਿੱਤਾ ਸੀ। ਇਹਦੇ 'ਚ ਇੰਗਲਿਸ਼ ਮੀਡੀਅਮ ਹੈ, ਉਹ ਲਿਖਿਆ ਵਾ ਪਹਿਲੀ ਤੋਂ ਬਾਰ੍ਹਵੀਂ ਤੱਕ ਇੰਗਲਿਸ਼ ਮੀਡੀਅਮ ਸਿੰਸ ਦੋ ਹਜ਼ਾਰ ਚਾਰ, ਦੋ ਹਜ਼ਾਰ ਚਾਰ 'ਚ ਸਕੂਲ ਬਣਾਇਆ ਸੀ। ਹੁਣ ਸਿਰਫ ਇਹਦਾ ਨਾਮ ਬਦਲ ਕੇ ਇਹ ਕਹਿ ਰਹੇ ਜੀ ਇਹ ਸਾਡੀ ਸਿੱਖਿਆ ਕ੍ਰਾਂਤੀ ਆ। ਉਸ ਦੇ ਉੱਪਰ ਨਾਮ ਬਦਲਤਾ, ਸਿਰਫ ਅਸਲੀ ਨਾਮ ਉਹ ਪਿੱਛੇ ਲਿਖਿਆ ਹੋਇਆ ਸਕੂਲ ਦਾ, ਤੇ ਆਹ ਸਕੂਲ ਦਾ ਨਾਮ ਬਦਲ ਕੇ ਕਹੀ ਜਾ ਰਹੇ ਜੀ ਅਸੀਂ ਸਿੱਖਿਆ ਕ੍ਰਾਂਤੀ ਲਿਆਏ। ਹੁਣ ਤੁਹਾਨੂੰ ਮੈਂ ਇਹਦੇ 'ਚ ਅਗਲੀ ਗੱਲ ਦਿਖਾਉਣੀ ਹੈ ਕਿ ਮੈਂ ਇਸ ਦੀ ਬਿਲਡਿੰਗ, ਕਿਉਂਕਿ ਇਹ ਤਾਂ ਮੈਂ ਗੱਡੀਆਂ ਦੀ ਵਰਕਸ਼ਾਪ ਨੂੰ ਤੋੜ ਕੇ ਸਕੂਲ ਤਿਆਰ ਕਰਕੇ ਚਾਲੂ ਕੀਤਾ ਸੀ, ਸਰਕਾਰੀ ਹਸਪਤਾਲ ਦੀਆਂ ਗੱਡੀਆਂ ਦੀ ਵਰਕਸ਼ਾਪ ਸੀਗੀ ਇਹ, ਉਹਨੂੰ ਮੈਂ ਮੋ ਤਿਆਰ ਕਰਕੇ ਇੱਥੇ ਸਕੂਲ ਖੁਲ੍ਹਵਾਤਾ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਇੱਕ ਨਵੀਂ ਬਿਲਡਿੰਗ ਇਹਦੀ ਤਿਆਰ ਕਰਤੀ, ਜਿੱਥੇ ਮੈਂ ਤੁਹਾਨੂੰ ਹੁਣ ਲੈ ਕੇ ਜਾਣਾ, ਜਿੱਥੇ ਅਜੇ ਗਏ ਨਹੀਂ, ਤੁਹਾਨੂੰ ਮੈਂ ਹੁਣ ਉਹ ਬਿਲਡਿੰਗ ਦਿਖਾਉਣਾ ਜਿਹੜੀ ਮੈਂ ਬਣਾਈ ਹੈ ਇਹ ਸਕੂਲ ਦੇ ਵਿੱਚ ਬਦਲਣ ਵਾਸਤੇ। ਲੇਕਿਨ ਸਾਢੇ ਤਿੰਨ ਸਾਲ ਤੋਂ ਇਹ ਸਕੂਲ ਨੂੰ ਉੱਥੇ ਸ਼ਿਫਟ ਨਹੀਂ ਕਰ ਰਹੇ। ਬੱਚੇ ਇੱਥੇ ਦੋ ਸ਼ਿਫਟਾਂ 'ਚ ਪੜ੍ਹਦੇ ਹੈ ਤੇ ਪੜ੍ਹਨ ਬੈਠਣ ਵਾਸਤੇ ਪੂਰੀ ਜਗ੍ਹਾ ਨਹੀਂ ਹੈ।
ਸਰ ਜੀ, ਅਸੀਂ ਅੱਠ ਕਿੱਲੇ ਜ- ਅ, ਜ਼ਮੀਨ ਕਿੱਲੇ ਦਿੱਤੇ ਸੀਗੇ ਇਹਨੂੰ, ਉਹ ਹੁਣ ਘੱਟੋ ਘੱਟ ਚਾਲੀ ਪੰਜਾਹ ਕਰੋੜ ਦੇ ਸੀਗੇ। ਗੌਰਮੈਂਟ ਸਾਢੇ ਤਿੰਨ ਸਾਲ ਹੋ ਗਏ, ਮੁੜ ਕੇ ਨਹੀਂ ਆਈ। ਉੱਥੇ ਝੂੰਡ ਝੱਲਾ, ਨਸ਼ਾ, ਹਰ ਕੋਈ ਇਹੋ ਜਿਹੇ ਉਲਟੇ ਕੰਮ ਸ਼ੁਰੂ ਹੋ ਗਏ। ਅਸੀਂ ਸਰਕਾਰ ਨੂੰ ਆਹੀ ਬੇਨਤੀ, ਉਹਨਾਂ ਨੇ ਸਾਡੀ ਧਰਮਸ਼ਾਲਾ 'ਚ ਇੱਕ ਸੌ ਚੌਦਾਂ ਬੱਚਾ ਪੜ੍ਹਾ ਰਹੇ, ਉਹ ਬਿਲਕੁਲ ਧਰਮਸ਼ਾਲਾ ਪੈਂਤੀ ਬਾਈ ਚਾਲੀ ਦੀ ਹੈ, ਨਾ ਉਹ 'ਚ ਬੱਚੇ ਆਉਂਦੇ, ਨਾ ਸਮਾਨ ਆਉਂਦਾ। ਅਸੀਂ ਸਰਕਾਰ ਨੂੰ ਆਹੀ ਬੇਨਤੀ ਕਰਦੇ ਹਾਂ ਵੀ ਆਹ ਇਹਨੂੰ ਐਡੀ ਬੜੀ ਬਿਲਡਿੰਗ ਨੂੰ ਇੰਨਾ ਪੈਸਾ ਲਾਇਆ ਵੀ ਇਹਨੂੰ ਦਸ ਪੰਦਰਾਂ ਪਰਸੈਂਟ ਪਿੱਛੇ ਵੀ ਤੁਸੀਂ ਇੰਨੇ ਬੱਚਿਆਂ ਦਾ ਪੜ੍ਹਾਈ ਦਾ ਲਿਖਾਈ ਦਾ ਬਰਬਾਦੀ ਕਰ ਰਹੇ ਹੈ। ਹੁਣ ਗੌਰਮੈਂਟ ਕਹਿੰਦੀ ਹੈ ਅਸੀਂ ਕ੍ਰਾਂਤੀ ਲਿਆ ਰਹੇ ਹਾਂ, ਇਹ ਲਿਆ ਰਹੇ ਹਾਂ, ਪਰ ਉਹ ਸਾਡੇ ਤਾਂ ਬਹੁਤ ਵੱਡਾ ਨੁਕਸਾਨ ਪਿੰਡ ਦਾ ਕੀਤਾ। ਪਿੰਡ ਦੇ ਹੁਣ ਵੀ ਸਾਨੂੰ ਲੋਕ ਕਹਿੰਦੇ ਵੀ ਇਹਦਾ ਅ, ਕੀ- ਕੀ ਬਣ ਰਿਹਾ, ਪਰ ਅਸੀਂ ਆਹੀ ਬੇਨਤੀ ਕਰਦੇ ਵੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇਹ ਸਰਕਾਰ ਦੀ ਬਿਲਕੁਲ ਉਲਟ ਗੱਲ ਹੋ ਗਈ ਸਰ। ਚੰਨੀ ਸਾਹਿਬ ਨੇ ਬਹੁਤ ਤਰੱਕੀ ਕਰਕੇ ਇੱਥੇ ਬਹੁਤ ਇੱਕ ਸਟੇਡੀਅਮ, ਐਰੋ ਸਟੇਡੀਅਮ, ਹਰ ਬੜੇ ਬੜੇ ਹਾਲ ਬਣਾਏ ਸੀਗੇ, ਪਰ ਇਹ ਗੌਰਮੈਂਟ ਨੇ ਆਂਦੇ ਸਾਰੇ ਕੁਛ ਬਿਲਕੁਲ ਹੀ ਬੰਦ ਕਰਤਾ। ਇਹ ਗੌਰਮੈਂਟ ਚਾਹੁੰਦੀ ਹੀ ਨਹੀਂ ਹੈਗੀ ਵੀ ਬੱਚੇ ਪੜ੍ਹਨ, ਬੱਚੇ ਅੱਗੇ ਨੂੰ ਤਰੱਕੀਆਂ ਕਰਨ, ਵੀ ਐਜੂਕੇਸ਼ਨ ਕਰਨ। ਉਹਨਾਂ ਨੇ ਆਪਣੇ ਇਲਾਕੇ 'ਚ ਵੀ ਸੋਚਿਆ ਤਾਂ ਵੀ ਅਸੀਂ ਬੜੀ ਵਧੀਆ ਚੀਜ਼ ਬਣਾਉਂਗੇ, ਬਾਹਰ ਦੇ ਵੀ ਟੈਕਨੀਕਲ ਚੀਜ਼ਾਂ ਲੈ ਕੇ ਆਉਂਗੇ, ਪਰ ਗੌਰਮੈਂਟ ਉਲਟ ਚੱਲੀ। ਗੌਰਮੈਂਟ ਨੇ ਆ ਤਾਂ ਕੁਛ ਵੀ ਲਾ ਲਓ ਵੀ ਧੱਕਾਸ਼ਾਹੀ ਕਰ ਰਹੇ, ਬੰਦ ਕਰਾਤੀ ਇਹ ਵੀ ਅੱਸੀ ਪਰਸੈਂਟ ਕੰਮ ਹੋ ਕੇ ਵੀਹ ਪਰਸੈਂਟ ਪਿੱਛੇ ਇਹ ਬੰਦ ਕਰਾਤੀ ਸੀ।
ਸਿੱਖਿਆ ਦਾ ਮਾਡਲ ਦਿਖੇ ਰਿਹਾ ਸਾਡੇ ਪਿੰਡ ਆ ਕੇ ਦੇਖ ਲਿਓ, ਪਿੰਡ ਤਿਰਪੜੀ, ਡਿਸਟ੍ਰਿਕਟ ਮੋਹਾਲੀ। ਇੰਨਾ ਝੂੰਡ ਜੰਮੇ ਪਏ ਆ ਜੀ, ਕੱਖ ਜੰਮੇ ਪਏ ਆ, ਐਡੀ ਬੜੀ ਬਿਲਡਿੰਗ ਬਣਾਈ ਵੀ ਹੈ ਜਿਹੜੀ ਖਤਮ ਹੋ ਗਈ ਬਿਲਕੁਲ। ਉੱਥੇ ਬੱਚਿਆਂ ਨੇ ਪੜ੍ਹਨਾ ਸੀ, ਜਿਨ੍ਹਾਂ ਦਾ ਭਵਿੱਖ ਬਣਨਾ ਸੀ, ਉਹ ਬੱਚੇ ਸਾਡੇ ਪਿੰਡ ਇੱਕ ਧਰਮਸ਼ਾਲਾ ਦੇ ਵਿੱਚ ਪੜ੍ਹ ਰਹੇ ਹੈ। ਹਾਲਾਂਕਿ ਉੱਥੇ ਪੰਦਰਾਂ ਵੀਹ ਕਰੋੜ ਰੁਪਈਆ ਲੱਗਿਆ ਹੋਇਆ ਏ, ਬਿਲਡਿੰਗ ਬਣ ਚੁੱਕੀ ਸੀ। ਉੱਥੇ ਕੋਈ ਬੱਚਾ ਨਹੀਂ ਹੁਣ ਜਾ ਸਕਦਾ ਕਿਉਂਕਿ ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ ਵੀ ਹੈ। ਯੂਥ ਆਪਣੇ ਫਿਊਚਰ ਨੂੰ ਹੁਣ ਬਾਹਰ ਨੂੰ ਜਾ ਰਿਹਾ, ਤਾਂ ਹੀ ਜਾ ਰਿਹਾ ਜੀ ਫੋਰਨ ਕੰਟਰੀਆਂ ਨੂੰ। ਉਰੇ ਹੁਣ ਇਹੋ ਜਿਹੀਆਂ ਬਿਲਡਿੰਗਾਂ ਬਣਾਈਆਂ ਬੇਕਾਰ ਪਈਆਂ ਏ, ਕੋਈ ਡਿਵੈਲਪਮੈਂਟ ਨਹੀਂ ਹੈ, ਕੋਈ ਸਿੱਖਿਆ ਦਾ ਕੋਈ ਕੋਈ ਨਹੀਂ ਹੈ। ਸਾਡੇ ਪਿੰਡ ਅੱਠ ਏਕੜ ਜ਼ਮੀਨ ਸਾਡੇ ਪਿੰਡ ਦਿਆਂ ਨੇ ਕਰੋੜਾਂ ਰੁਪਏ ਦੀ ਜ਼ਮੀਨ ਸਰਕਾਰ ਨੂੰ ਦਾਨ ਕੀਤੀ ਸੀ ਕਿ ਸਾਡੇ ਪਿੰਡ ਦਾ ਭਵਿੱਖ ਬਣੇ, ਬੱਚਿਆਂ ਦਾ ਭਵਿੱਖ ਬਣੇ, ਏਰੀਏ ਦੇ ਇਲਾਕੇ ਦੇ ਵਿੱਚ ਬੱਚੇ ਪੜ੍ਹ ਸਕਣ ਤੇ ਉਹਦੇ ਬਾਅਦ ਆਡੀਟੋਰੀਅਮ, ਗਰਾਊਂਡ, ਖੇਡ ਦਾ ਪੱਧਰ ਉੱਚਾ ਉੱਠ ਸਕੇ। ਸਾਰਾ ਕੁਝ ਜ਼ੀਰੋ ਕਰਤਾ ਹੈ ਸਰਕਾਰ ਨੇ। ਸਾਢੇ ਤਿੰਨ ਸਾਲ ਹੋ ਗਏ ਉਰੇ ਨਾ ਤਾਂ ਕੋਈ ਆਇਆ ਝਾੜੂ ਵਾਲਿਆਂ 'ਚ ਤੇ ਨਾ ਕੋਈ ਸਾਨੂੰ ਦਿਖਿਆ, ਇੱਕ ਰੁਪਈਆ ਵੀ ਨਹੀਂ ਲਾਇਆ। ਜਿਹੜੇ ਪਹਿਲਾਂ ਲੱਗ ਲਏ ਲੱਗ ਲਏ, ਚੰਨੀ ਸਾਹਿਬ ਨੇ ਜੋ ਕਰ ਲਿਆ ਉਹੀ ਕੁਛ ਬਸ ਹੋਇਆ ਵਾ, ਮੁੜ ਕੇ ਕੋਈ ਨਹੀਂ ਆਇਆ ਜੀ ਉਰੇ ਸਾਡੀ ਸਾਰੇ ਲਈ ਕਿਸੇ ਨੇ।
ਦੇਖੋ ਜੀ, ਚੰਨੀ ਸਾਹਿਬ ਨੇ ਸਾਡੇ ਵਾਸਤੇ ਬਹੁਤ ਬੜਾ ਕੰਮ ਕੀਤਾ ਸੀ। ਪੋਲੋ ਟੈਕਨੀਕਲ, ਐਡੀਟੋਰੀਅਮ, ਸਟੇਡੀਅਮ, ਇਹ ਪਿੰਡ ਨੇ ਅੱਠ ਏਕੜ ਜ਼ਮੀਨ ਦਿੱਤੀ ਜਿਹੜੀ ਕਿ ਅੱਜ ਕਰੋੜਾਂ ਰੁਪਈਏ ਦਾ ਉਹਦਾ ਰੇਟ ਹੈ ਜੀ। ਅਸੀਂ ਇਹ ਦਿੱਤੀ ਇਸੀ ਕਰਕੇ ਵੀ ਬਹੁਤ ਵਧੀਆ ਚੱਲੂਗਾ। ਚੰਨੀ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ, ਪਰ ਸਰਕਾਰ ਆਉਣ ਸਾਰ ਆਮ ਆਦਮੀ ਪਾਰਟੀ ਨੇ ਇਹ ਸਾਡਾ ਸਾਰਾ ਪੈਸਾ ਜ਼ੀਰੋ ਕਰਤਾ, ਜ਼ਮੀਨ ਸਾਡੀ ਜ਼ੀਰੋ ਕਰਤੀ, ਡਿਵੈਲਪਮੈਂਟ ਸਾਡੀ ਰੋਕਤੀ। ਅੱਜ ਤੱਕ ਸਾਢੇ ਤਿੰਨ ਸਾਲ 'ਚ ਕੁਛ ਨਹੀਂ ਦਿੱਤਾ, ਕੁਛ ਵੀ। ਜੋ ਚੰਨੀ ਸਾਹਿਬ ਕਰ ਗਏ ਤੇ ਉਹੀ ਦਾ ਉਹੀ ਕੁਛ ਹੈਗਾ। ਪਰ ਅਸੀਂ ਦੁਬਾਰਾ ਇਹੀ ਚਾਹੁੰਦੇ ਹਾਂ ਵੀ ਚੰਨੀ ਸਾਹਿਬ ਦੁਬਾਰਾ ਆਉਣ ਤੇ ਸਾਡੇ ਪਿੰਡ ਦੀ ਡਿਵੈਲਪਮੈਂਟ ਹੋਵੇ।